ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਸਿਟੀ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਯੂਪੀ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਚਾਵਲ ਭਰ ਕੇ ਲਿਆਂਦੇ ਗਏ ਦੋ ਟਰੱਕਾਂ ਨੂੰ ਕੀਤਾ ਕਾਬੂ। ਇਹ ਚਾਵਲ ਪੰਜਾਬ ਸਰਕਾਰ ਨੂੰ ਭਾਰੀ ਧੋਖਾਧੜੀ ਨਾਲ ਸਪਲਾਈ ਕਰਨ ਦੀ ਯੋਜਨਾ ਤਹਿਤ ਲਿਆਂਦੇ ਜਾ ਰਹੇ ਸਨ, ਜਿਸ ਦੇ ਨਾਲ ਕਰੋੜਾਂ ਰੁਪਏ ਦਾ ਨੁਕਸਾਨ ਹੋ ਸਕਦਾ ਸੀ। ਪੁਲਿਸ ਨੂੰ ਮੁਖਬਰੀ ਮਿਲੀ ਕਿ ਧਨੀ ਰਾਮ ਬਾਜ਼ਾਰ ਦੇ ਵਿੱਚ ਯੂਪੀ ਤੋਂ ਆਏ ਹੋਏ ਟਰੱਕ ਸ਼ੱਕੀ ਹਾਲਤ ਦੇ ਵਿੱਚ ਖੜੇ ਹਨ ਤੇ ਸਮਾਣਾ ਸਿਟੀ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋਨਾਂ ਟਰੱਕਾਂ ਨੂੰ ਕਾਬੂ ਕਰਕੇ ਮਾਮਲਾ ਦਰਜ ਕਰ ਲਿਆ ਗਿਆ। ਟਰੱਕ ਚਾਲਕ ਦੀ ਜਿਹੜੀ ਪਹਿਚਾਣ ਹੈ ਬ੍ਰਿਜਪੁਰ ਸ਼੍ਰੀ ਨਗਰ ਦੇ ਨਿਵਾਸੀ ਅਮੀਰ ਹੁਸੈਨ ਬੂਟੂ ਤੇ ਮੁਹੱਲਾ ਸ਼੍ਰੀ ਨਗਰ ਦੇ ਰੂਪ ਦੇ ਵਿੱਚ ਹੋਈ ਹੈ। ਪੁਲਿਸ ਅਧਿਕਾਰੀ ਗੁਰਬਖਸ਼ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੋਨਾਂ ਦੇ ਵਿਰੁੱਧ ਜਿਹੜੀ ਹੈ ਧਾਰਾ 318 ਦੇ ਤਹਿਤ ਜਿਹੜਾ ਮਸਲਾ ਦਰਜ ਕਰ ਲਿੱਤਾ ਗਿਆ ਹੈ ਤੇ ਹੁਣ ਇਹ ਵੀ ਸਪਸ਼ਟ ਨਹੀਂ ਹੋ ਚੁੱਕਿਆ ਕਿ ਚਾਵਲ ਕਿਸ ਸੈਲਰ ਦੇ ਵਿੱਚ ਸਪਲਾਈ ਕੀਤੇ ਜਾਣੇ ਸਨ, ਪਰ ਇਸ ਦੀ ਜਿਹੜੀ ਜਾਂਚ ਹੈ ਤਰੀਕੇ ਤੌਰ ਤੇ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਯੂਪੀ ਤੋਂ ਸਸਤੇ ਰੇਟਾਂ ਦੇ ਵਿੱਚ ਚਾਵਲ ਖਰੀਦ ਕੇ ਪੰਜਾਬ ਵਿੱਚ ਲਿਆਂਦੇ ਜਾਣੇ ਸਨ। ਕੁਝ ਸੈਲਰ ਮਾਲਕਾਂ ਇਹਨਾਂ ਨੂੰ ਹੋਰ ਸਟਾਕ ਨਾਲ ਮਿਲਾ ਕੇ ਪੰਜਾਬ ਸਰਕਾਰ ਨੂੰ ਭਾਰੀ ਰਕਮ ਦਾ ਨੁਕਸਾਨ ਪਹੁੰਚਾਉਂਦੇ ਸਨ। ਪੁਲਿਸ ਨੇ ਇਹ ਸਾਰਾ ਚਾਵਲ ਜਿਹੜਾ ਹੈ ਕਬਜ਼ੇ ਦੇ ਵਿੱਚ ਲੈ ਕੇ ਵੱਡੀ ਧੋਖਾਧੜੀ ਨੂੰ, ਰੈਕਟ ਨੂੰ ਜਿਹੜਾ ਨਾਕਾਮ ਕਰ ਦਿੱਤਾ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਇਹ ਮੁਕੱਦਮਾ ਨੰਬਰ 203 ਡੇਟਡ 5/12/25 ਅੰਡਰ ਸੈਕਸ਼ਨ 318(4 BNS ਥਾਣਾ ਸਿਟੀ ਸਮਾਣਾ ਦਰਜ ਕੀਤਾ ਹੈ। ਜੀ ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ, J&K ਦੇ ਦੋ ਟਰੱਕ ਖਲੋਤੇ ਨੇ ਇੱਥੇ ਧਨੀ ਰਾਮ ਬਾਜ਼ਾਰ ਦੇ ਵਿੱਚ, ਵੀ ਉਹ ਕਿਸੇ ਵਪਾਰੀ ਨੇ ਜਾਂ ਕਿਸੇ ਨੇ ਵੀ ਜੋ ਵੀ ਇੱਥੇ ਚੌਲ ਮੰਗਾਏ ਨੇ ਯੂਪੀ ਤੋਂ, ਤਾਂ ਇਹ ਉਹ ਖਾਲੀ ਕਰਨਗੇ। ਚਲੋ ਇੰਨੇ ਚਿਰ ਨੂੰ ਅਸੀਂ ਰੇਡ ਕੀਤੀ, ਉਹ ਦੋਵੇਂ ਟਰੱਕ ਲਿਆ ਕੇ ਅਸੀਂ ਆਪਣੇ ਕਬਜ਼ੇ 'ਚ ਲੈ ਲਏ ਆ। ਅੱਗੇ ਤਫਤੀਸ਼ ਜਾਰੀ ਹੈ।
ਕਿੱਥੇ ਜਾਣਾ ਸੀ ਚਾਵਲਾਂ ਟਰੱਕ ਇਹ ਕਿੱਥੇ?
ਇਹ ਹਜੇ ਕੋਈ ਦੱਸੀ ਨਹੀਂ, ਆਉਣ ਵਾਲੇ ਸਮੇਂ 'ਚ ਸਾਰੇ ਤਫਤੀਸ਼ ਦਾ ਵਿਸ਼ਾ ਹੈ, ਸਾਰਾ ਕੁਝ ਕਵਰ ਕੀਤਾ ਜਾਏਗਾ।
ਕੀ ਟੈਕਸ ਚੋਰੀ ਕਰ ਰਹੇ ਸੀ ਇਹ?
ਇਹ ਹਾਂ, ਪੰਜਾਬ ਸਰਕਾਰ ਨੂੰ ਹੀ ਚੂਨਾ ਲਾ ਰਹੇ ਸੀ।
ਚੁਣਾਵ। ਕੀ ਨਾਮ ਹੈ ਇਹਨਾਂ ਦੇ ਜਿਹੜੇ ਪਰਚਾ ਦਾ ਮਾਮਲਾ ਦਰਜ ਕੀਤਾ ਹੈ?
ਇਹ ਤਾਂ ਡਰਾਈਵਰ ਨੇ, ਅਸਲੀ ਦੋਸ਼ੀ ਤਾਂ ਹਜੇ ਸਾਡੀ ਭਾਲ ਜਾਰੀ ਹੈ, ਤਫਤੀਸ਼ 'ਚ ਹੈ। ਇਹ ਤਾਂ ਡਰਾਈਵਰ ਨੇ, ਇਹਨਾਂ ਨੂੰ ਇਹਦਾ ਨਹੀਂ ਪਤਾ ਵੀ ਕਿ ਇਹਨਾਂ ਨੂੰ ਤਾਂ ਇੰਨਾ ਹੀ ਪਤਾ ਵੀ ਉੱਥੋਂ ਲੋਡ ਕੀਤੇ ਤੇ ਇੱਥੇ ਲੈ ਆਂਦੇ ਨੇ।
ਡਰਾਈਵਰ ਦਾ ਕੀ ਨਾਮ ਹੈ?
ਡਰਾਈਵਰਾਂ ਦੇ ਨਾਂ ਨੇ ਨੂਰਦੀਨ ਭੱਟ, ਸਨ ਆਫ ਗੁਲਾਮ ਰਸੂਲ ਭੱਟ, ਵਾਸੀ ਨੇੜੇ ਮਸਜਿਦ ਸੁਮੇਰ, ਮਕਾਨ ਨੰਬਰ 121, ਬਾਂਡਪੁਰਾ, ਥਾਣਾ ਬਾਂਡੀਪੁਰਾ, ਸ੍ਰੀਨਗਰ, ਜੰਮੂ ਕਸ਼ਮੀਰ। ਦੂਜੇ ਦਾ ਆ ਅਮੀਰ ਹੁਸੈਨ, ਪੁੱਤਰ ਗੁਲਾਬ ਰਸੂਲ, ਵਾਸੀ ਹਾਊਸ ਨੰਬਰ 106 ਏ, ਬੱਟੂ ਮਹੱਲਾ, ਥਾਣਾ ਬਾਂਡੀਪੁਰ, ਸ੍ਰੀਨਗਰ, ਜੰਮੂ ਕਸ਼ਮੀਰ।
ਅੱਛਾ, ਜੰਮੂ ਕਸ਼ਮੀਰ ਟਰੱਕ ਜੰਮੂ ਕਸ਼ਮੀਰ ਦੇ, ਯੂਪੀ ਤੋਂ ਮਾਲ ਲੈ ਕੇ ਆਏ ਨੇ।
ਹਾਂ, ਯੂਪੀ ਤੋਂ ਮਾਲ ਲੈ ਕੇ ਆਏ ਸੀ।
जी, मेरा नाम आमिर हुसैन है।
आमिर हुसैन जी, ये ट्रक चावल कहाँ से लेके था आप लोग?
जी, हमने यूपी गोरखपुर से भरा था। हम ट्रांसपोर्ट वाले के पास गए थे, उसी ने वहाँ से लोड करवाया।
लोड कराया था वहाँ?
जी।
तो यहाँ समाना आके वो पता नहीं लगा किसके पास लेके जाना है?
नहीं, जो ही हम यहाँ समाना पहुँचे तो उन्होंने हमें कॉल की कि आप कांटे पे रुक जाओ, यहाँ पे एक कांटा है, वहाँ पर रुक जाओ। तो वो आ गया हमारे स्कूटी पे आ गया, हमारे पास रुक गया, बोला आप हमारे पास सैंपल दो और बिल्टी दे दो, आप 10 मिनट के लिए यहीं पे रुको, तो मैं आके आपको मिल में लेके जाके अनलोड करवाता हूँ।
अच्छा।
तो जो ही 10-15 मिनट हो गए तो उसी में हमारे पास पुलिस पहुंच गई। तो उसके बाद हम तो वहाँ से आ गए सीधा यहाँ पे। तो
माल उनका आप आदमी नहीं आया वो तुम्हारे?
नहीं, अभी तो उनको हम कॉल कर रहे हैं, तो वो बोल रहे हैं अभी आ रहे हैं, वो कर रहे हैं, ये कर रहे हैं, तो हमारे साथ।